ਬੋਨੀ ਅਜਨਾਲਾ ਮੁਰਦਾਬਾਦ! ਬੋਨੀ ਅਜਨਾਲਾ ਮੁਰਦਾਬਾਦ! ਬੋਨੀ ਅਜਨਾਲਾ ਮੁਰਦਾਬਾਦ!
ਬੀਤੇ ਦਿਨੀਂ ਅਮਰਪਾਲ ਬੋਨੀ ਬੀਜੇਪੀ ਕੈਂਡੀਡੇਟ ਵੱਲੋਂ ਈਸਾਈ ਭਾਈਚਾਰੇ ਨੂੰ ਖੁਸ਼ ਕਰਕੇ ਵੋਟਾਂ ਲੈਣ ਦੀ ਖਾਤਰ ਸਿੱਖ ਕੌਮ ਦੇ ਖਿਲਾਫ ਵਿਵਾਦਕ ਬਿਆਨ ਦਿੱਤਾ ਜਾਂਦਾ ਹੈ। ਇਹ ਸਭ ਕੁਝ ਜਾਣ ਬੁੱਝ ਕੇ ਹਾਈਲਾਈਟ ਹੋਣ ਲਈ ਰਾਜਨੀਤਿਕ ਲੋਕ ਕਰਦੇ ਹਨ ਤੇ ਫਿਰ ਬਾਅਦ ਵਿੱਚ ਮਾਫੀ ਮੰਗੀ ਜਾਂਦੀ ਹੈ ਕਿ ਸਾਡੇ ਵੱਲੋਂ ਬੋਲਿਆ ਗਿਆ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਅੱਜ ਸਤਿਕਾਰ ਕਮੇਟੀ ਅਤੇ ਹੋਰ ਜਥੇਬੰਦੀਆਂ ਨੇ ਰਲ ਕੇ ਬੋਨੀ ਖਿਲਾਫ ਮੁਰਦਾਬਾਦ ਦੇ ਨਾਅਰੇਬਾਜ਼ੀ ਕੀਤੀ ਅਤੇ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਸਬੰਧੀ ਬਲਬੀਰ ਸਿੰਘ ਮੁੱਛਲ ਗੱਲਬਾਤ ਦੌਰਾਨ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜਪਾ ਜੁੰਡਲੀ ਮੁਰਦਾਬਾਦ! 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 ਛਿੱਤਰ ਮਾਰਦੇ ਆ ਕੰਜਰ ਦੇ। ਇਹ ਸਾਰਿਆਂ ਨੂੰ ਛਿੱਤਰ ਜੋ, ਇਹ ਜਿੰਨੀ ਜੁੰਡਲੀ ਇਹਦੀ ਸਾਰਿਆਂ ਦੇ ਮਾਰੋ।
ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਖਾਂਦਾ ਸਿੱਖ ਕੌਮ ਦਾ।
ਢਿੱਡ ਕਿੱਡਾ ਵਧਾਇਆ ਇਹਨੇ ਖਾ ਖਾ ਕੇ।
ਉਹ ਬੋਲਦਾ ਈਸਾਈਆਂ ਵਾਸਤੇ।
ਸਿਰ ਤੇ ਲਾਓ, ਸਿਰ ਤੇ।
ਸਿੱਖ ਕੌਮ ਦਾ ਤੂੰ ਬੋਲ ਖਾਂਦਾ, ਖਾਧਾ ਕੰਜਰਾ ਸਿੰਗੜਾ ਮੋਟੇ।
ਸਾਰੀ ਉਮਰ ਖਾ ਕੇ ਤੇ ਹੁਣ ਗੱਲਾਂ ਕਰਦੇ ਬੀਜੇਪੀ ਦੀਆਂ ਜਾ ਜਾ ਕੇ।
ਉਹ ਜਿਹੜਾ ਮੇਰੀ ਕੌਮ ਨੂੰ ਫੇਰ ਪੀ ਲਿਆ, ਜਿਹੜਾ ਇਹਨਾਂ ਨੂੰ ਵੋਟ ਪਾਏ ਨਾ ਭਾਜਪਾ ਨੂੰ, ਉਹ ਸਿੱਖ ਕੌਮ ਪੈਦਾ ਨਹੀਂ ਹੋਣਾ।
ਮੁਰਦਾਬਾਦ! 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 ਕਿਸਾਨਾਂ ਦੇ ਕਾਤਲ ਮੁਰਦਾਬਾਦ! ਮੁਰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੋਦੀ ਅਜਨਾਲਾ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੋਦੀ ਅਜਨਾਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰ ਕਮੇਟੀ ਪੰਜਾਬ ਦੇ ਜਥੇਬੰਦੀਆਂ ਦਾ ਸਾਥ ਲੈ ਕੇ ਗੋਲਡਨ ਗੇਟ ਅੰਮ੍ਰਿਤਸਰ ਵਿਖੇ ਅਮਰਪਾਲ ਬੋਨੀ, ਜਿਹਨੇ ਪਿਛਲੇ ਦਿਨੀਂ ਸਿੱਖ ਕੌਮ ਬਾਰੇ, ਸਿੱਖ ਧਰਮ ਬਾਰੇ ਬਹੁਤ ਭੈੜਾ ਲਫ਼ਜ਼ ਬੋਲ ਦਿੱਤਾ ਹੈ ਕਿ ਜਿਹਦੇ ਨਾਲ ਸਿੱਖ ਕੌਮ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਨੇ। ਬਰਦਾਸ਼ਤ ਕਰਨ ਤੋਂ ਬਾਹਰ ਹੈ। ਕਿਹਾ ਕਿ ਸਿੱਖ ਧਰਮ ਇੱਕ ਛੋਟਾ ਜਿਹਾ ਧਰਮ ਹੈ ਤੇ ਪਰ ਅਸੀਂ ਚੋਣ ਕਮਿਸ਼ਨ ਕੋਲੋਂ, ਪੰਜਾਬ ਸਰਕਾਰ ਕੋਲੋਂ ਤੇ ਨਾਲ ਹੀ ਇੱਥੋਂ ਅੰਮ੍ਰਿਤਸਰ ਦੇ ਡੀਸੀ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਬਣਦੀ ਐਫਆਈਆਰ ਦਰਜ ਕੀਤੀ ਜਾਵੇ ਤੇ ਨਾਲ ਹੀ ਜਿਹੜੀ ਸੀਟ ਇਹ ਲੜ ਰਿਹਾ, ਚੋਣ ਕਰ ਰਿਹਾ ਹੈ, ਬਿਲਕੁਲ ਇਹ ਤੇ ਚੋਣ ਪ੍ਰਚਾਰ ਤੇ ਪਾਬੰਦੀ ਲਾਈ ਜਾਵੇ, ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਅਸੀਂ ਮਾਹੌਲ ਨਹੀਂ ਖਰਾਬ ਕਰ ਰਹੇ। ਇਹ ਲੋਕ ਸਟੇਜਾਂ ਤੇ ਬੋਲ ਕੇ, ਮੀਡੀਆ ਦੇ ਸਾਹਮਣੇ ਬੋਲ ਕੇ, ਵੀਡੀਓ ਵਾਇਰਲ ਕਰਕੇ ਫਿਰ ਲੋਕਾਂ ਕੋਲੋਂ ਮਾਫੀਆਂ ਮੰਗਦੇ ਨੇ।
ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਤੇ ਇਹਦੇ ਤੇ ਬਣਦੀ ਜਿਹੜੀ ਧਾਰਾ ਲੱਗਦੀ ਹੈ, ਉਹ ਲਾ ਕੇ ਤੇ ਇਹਨੂੰ ਸਲਾਖਾਂ ਦੇ ਅੰਦਰ ਸੁੱਟਿਆ ਜਾਵੇ। ਜੇਕਰ ਨਾ ਇਹਦੇ ਤੇ FIR ਦਰਜ ਕੀਤੀ, ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਭਾਵੇਂ ਇਹਦੀ ਕੋਠੀ ਤੇ ਅਗਾੜੀ ਸਾਨੂੰ ਮੋਰਚਾ ਲਾਉਣਾ ਪਵੇ, ਜ਼ਰੂਰ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।